ਤੇ ਆਹ ਹੈਗਾ ਜਿਹੜਾ ਆਪਾਂ ਆਪ ਤਿਆਰ ਕਰਾਇਆ। ਵੇਖੋ, ਵੇਖਣ 'ਚ ਸੇਮ ਲੱਗਣਗੇ। ਆਹ ਦੇਖੋ ਮੁੱਲ ਵਾਲਾ ਕੋਲੋਂ ਦੇਖੋ, ਤੁਹਾਨੂੰ ਇਹਦੇ ਵਿੱਚ ਤੁਹਾਨੂੰ ਉਵੇਂ ਹੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ, ਜਿਹੜੇ ਵੀ ਡੇਅਰੀ ਫਾਰਮਰ ਨੇ, ਪਸ਼ੂ ਰੱਖਦੇ ਨੇ, ਸਾਰਿਆਂ ਨੂੰ ਪਿਆਰ ਭਰੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਪਸ਼ੂਆਂ ਦੇ ਵੰਡ ਬਾਰੇ, ਵੰਡੇ ਬਾਰੇ, ਜਿਹਨੂੰ ਆਪਾਂ ਦਾਣਾ ਵੀ ਕਹਿ ਦਿੰਦੇ ਆ ਤੇ ਇੱਕ ਡਾਈਟ ਕਹਿ ਲਈਏ ਪਸ਼ੂਆਂ ਦੀ, ਆਹਾਰ ਆ, ਜਿਹੜੀ ਕਿ ਆਪਣੇ ਪਸ਼ੂਆਂ ਦੀ, ਚਾਹੇ ਉਹ ਗਾਂ ਹੈ ਚਾਹੇ ਉਹ ਮੱਝ ਹੈ, ਉਹਦੀ ਜਿਹੜੀ ਹੈਲਥ ਆ, ਉਹਦੀ ਸਿਹਤ ਆ, ਉਹ ਨਿਰਧਾਰਤ ਕਰਨ ਵਾਲੀ ਚੀਜ਼ ਹੈ ਜੀ, ਜਿਹੜਾ ਵੰਡ ਕਹਿ ਲਓ, ਵੰਡਾ, ਦਾਣਾ ਕਹਿ ਲਓ। ਸੋ ਆਪਾਂ ਇਹ ਧਿਆਨ ਰੱਖਣਾ ਕਿ ਆਪਾਂ ਪਸ਼ੂ ਨੂੰ ਕਿੰਨਾ ਚਾਰਾ ਪਾਉਣਾ, ਕਿੰਨਾ ਦਾਣਾ ਪਾਉਣਾ ਤੇ ਕਿਸ ਤਰੀਕੇ ਨਾਲ ਪਾਉਣਾ ਤੇ ਕਿੰਨਾ ਹੋਣਾ ਚਾਹੀਦਾ, ਤੇ ਉਹਦੇ ਵਿੱਚ ਜਿਹੜਾ ਆਪਾਂ ਬਣਾ ਰਹੇ ਹਾਂ ਉਹਦੇ ਵਿੱਚ ਕੀ ਕੀ ਹੋਣਾ ਚਾਹੀਦਾ, ਮਤਲਬ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਵਿੱਚ ਐਡ ਕਰ ਰਹੇ ਹਾਂ, ਤਾਂ ਜੋ ਜਿਹੜੇ ਪਸ਼ੂ ਦੇ ਆ ਸਰੀਰ ਨੂੰ ਲੋੜੀਂਦੇ ਜਿਹੜੇ ਆ ਪਸ਼ੂ ਦੀ ਬੋਡੀ ਨੂੰ ਆ ਦੁੱਧ ਵਧਾਉਣ ਲਈ ਜਾਂ ਸਰੀਰ ਤੰਦਰੁਸਤ ਰਹਿਣ ਲਈ ਜਿਹੜੇ ਆ ਤੱਤ ਪੂਰੇ ਹੋ ਸਕਣ। ਸੋ ਅੱਜ ਆਪਾਂ ਇਸ ਚੀਜ਼ ਤੇ ਡਿਸਕਸ ਕਰਨ ਲੱਗੇ ਹਾਂ ਤੇ ਮੈਂ ਤੁਹਾਨੂੰ ਵਿਖਾਵਾਂਗਾ ਜਿਹੜਾ ਮੈਂ ਆਪ ਦਾਣਾ ਤਿਆਰ ਕਰਾਇਆ ਜੀ, ਆਪ ਵੰਡ ਤਿਆਰ ਕਰਾਇਆ, ਉਹ ਵੀ ਵਿਖਾਵਾਂਗਾ ਤੇ ਨਾਲ ਨਾਲ ਇਹ ਵੀ ਦੱਸਾਂਗਾ ਕਿ ਉਹਦੇ ਵਿੱਚ ਆਪਾਂ ਕੀ ਕੀ ਜਿਹੜਾ ਵਿੱਚ ਰਲਾਇਆ ਹੈ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਵਿਖਾਉਂਦੇ ਹਾਂ ਜੀ ਆਪਾਂ ਫਰਕ। ਮੈਂ ਦੋ ਤਰ੍ਹਾਂ ਦਾ ਯੂਜ਼ ਕੀਤਾ ਜੀ, ਆਪਾਂ ਨੂੰ ਆਪ ਹੀ ਫਰਕ ਪਤਾ ਲੱਗ ਜਾਂਦਾ। ਇੱਕ ਹੁੰਦਾ ਜੀ ਮੁੱਲ ਦਾ ਦਾਣਾ ਜਿਹੜਾ ਆਪਾਂ ਖਰੀਦਦੇ ਹਾਂ, ਇੱਕ ਆਪਾਂ ਤਿਆਰ ਕਰਾਉਂਦੇ ਹਾਂ ਜੀ ਆਪ। ਜਿਹੜਾ ਮੁੱਲ ਦਾ ਮੈਂ ਉਹ ਵੀ ਪਾ ਕੇ ਦੇਖਿਆ ਤੇ ਤਕਰੀਬਨ ਇੱਕ ਮਹੀਨਾ ਉਹ ਪਾਇਆ, ਉਸ ਤੋਂ ਬਾਅਦ ਮੈਂ ਜਿਹੜਾ ਆਪ ਤਿਆਰ ਕਰਾਇਆ ਜੀ, ਮਤਲਬ ਸਮਾਨ ਖਰੀਦ ਕੇ ਜਿਹੜਾ ਜਿਹੜਾ ਵਿੱਚ ਉਹ ਵੀ ਤੁਹਾਨੂੰ ਦੱਸਾਂਗਾ ਕੀ ਕੀ ਪਾਇਆ ਵਿੱਚ, ਉਹ ਪਾ ਕੇ ਤਿਆਰ ਕਰਾਇਆ ਤਾਂ ਮੈਨੂੰ ਬਹੁਤ ਡਿਫਰੈਂਸ ਜਿਹੜਾ ਨਜ਼ਰ ਆਇਆ ਫੈਟ ਦੇ ਵਿੱਚ, ਪਲੱਸ ਪਸ਼ੂਆਂ ਦੀ ਜਿਹੜੀ ਹੈ ਹੈਲਥ ਆ ਉਹਦੇ ਵਿੱਚ, ਤੇ ਪਸ਼ੂਆਂ ਦੇ ਜਿਹੜਾ ਜਿਹੜੀ ਖੁਰਾਕ ਖਾਂਦੇ ਨੇ, ਪੱਠੇ ਕਹਿ ਲਓ ਜਾਂ ਤੂੜੀ ਜੋ ਵੀ ਆਪਾਂ ਪਾਉਂਦੇ ਇਹਨਾਂ ਨੂੰ, ਉਹ ਖਾਣ ਦੀ ਵੀ ਜਿਹੜੀ ਹੈ ਸਮਰੱਥਾ ਉਹਨਾਂ ਦੀ ਵਧੀਆ ਉਸ ਚੀਜ਼ ਨਾਲ ਜਿਹੜਾ ਮੈਂ ਆਪ ਬਣਾਇਆ। ਹੁਣ ਮੈਂ ਤੁਹਾਨੂੰ ਡਿਫਰੈਂਸ ਵਿਖਾਉਣਾ ਜੀ, ਦੋ ਤਰੀਕੇ ਦਾ, ਦੋ ਤਰ੍ਹਾਂ ਦਾ ਮੇਰੇ ਕੋਲ ਹੈ ਜੀ, ਹੁਣ ਵਿਖਾਉਣ ਲੱਗਾ ਜੀ ਤੁਹਾਨੂੰ ਮੈਂ। ਲਓ ਜੀ, ਤੁਹਾਨੂੰ ਮੈਂ ਫਰਕ ਕਿਹਾ ਸੀ, ਡਿਫਰੈਂਸ ਕਿਹਾ ਸੀ, ਵਿਖਾਨਾ ਵਾ। ਦੇਖੋ ਜੀ, ਜਿਹੜਾ ਆਹ ਡਾਰਕ ਕਲਰ ਦਾ ਤੁਸੀਂ ਆਹ ਦੇਖ ਰਹੇ ਹੋ, ਇਹ ਹੈਗਾ ਜੀ ਮੈਂ ਖਰੀਦਿਆ ਸੀਗਾ, ਬਣਿਆ ਬਣਾਇਆ ਲਿਆ ਸੀਗਾ ਜੀ ਇਹ ਵਾਲਾ, ਤੇ ਇਹ ਪਾਉਣ ਨਾਲ ਕੋਈ ਮੈਨੂੰ ਪਸ਼ੂਆਂ ਦੀ ਫੈਟ ਦੇ ਵਿੱਚ ਜਿਹੜਾ ਕੋਈ ਬਾਹਲਾ ਜਿਹੜਾ ਵਾਧਾ ਉਹ ਨਹੀਂ ਲੱਗਾ। ਤੇ ਆਹ ਹੈਗਾ ਜਿਹੜਾ ਆਪਾਂ ਆਪ ਤਿਆਰ ਕਰਾਇਆ, ਵੇਖੋ ਵੇਖਣ 'ਚ ਸੇਮ ਲੱਗਣਗੇ। ਆਹ ਦੇਖੋ ਮੁੱਲ ਵਾਲਾ ਕੋਲੋਂ ਦੇਖੋ, ਤੁਹਾਨੂੰ ਇਹਦੇ ਵਿੱਚ ਤੁਹਾਨੂੰ ਉਵੇਂ ਹੀ ਜਿਵੇਂ ਆਪਾਂ ਮੱਕੀ ਵਗੈਰਾ ਪਾਉਂਦੇ ਹਾਂ, ਉਹਦੇ ਪੀਸ ਛੋਟੇ ਛੋਟੇ ਜਿਹੜੇ ਕਣ ਉਹ ਨਜ਼ਰ ਆਉਣਗੇ, ਤੇ ਇਹਦੇ ਵਿੱਚ ਆਪਣੇ ਵਾਲੇ ਵੀ ਨਜ਼ਰ ਆਉਣਗੇ। ਵੇਖੋ ਸੇਮ, ਆਹ ਵੇਖੋ ਜੀ, ਲੱਗਦਾ ਕਿਤੇ ਨਾ ਕਿਤੇ ਸੇਮ। ਤੇ ਆਹ ਦੇਖੋ ਇੰਨਾ ਡਿਫਰੈਂਸ ਹੈ ਕਲਰ ਦਾ। ਆਹ ਡਾਰਕ ਹੈ ਜਿਹੜਾ ਆਪਾਂ ਮੁੱਲ ਦਾ ਲਿਆਂਦਾ ਸੀ, ਆਹ ਆਪ ਤਿਆਰ ਕਰਾਇਆ ਜੀ। ਹੁਣ ਆਪਾਂ ਤੁਹਾਨੂੰ ਇਹ ਦੱਸਾਂਗੇ ਵੀ ਜਿਹੜਾ ਮੁੱਲ ਦਾ ਲਿਆਂਦਾ ਉਹਦੇ ਬਾਰੇ ਆਪਾਂ ਨੂੰ ਕੁਝ ਨਹੀਂ ਪਤਾ ਵੀ ਇਹਦੇ ਵਿੱਚ ਕੀ ਪਾਇਆ ਕੀ ਨਹੀਂ ਪਾਇਆ, ਕਿੰਨੇ ਪਰਸੈਂਟ ਕਿਹੜੀ ਚੀਜ਼ ਪਾਈ, ਕੁਆਂਟਲ ਪਿੱਛੇ ਕਿਹੜੀ ਚੀਜ਼ ਕਿੰਨੇ ਪਾਈ। ਜਿਵੇਂ ਹੁਣ ਆਪਾਂ ਕੋਈ ਵੀ ਜਿਹੜਾ ਪਸ਼ੂਆਂ ਦਾ ਦਾਣਾ ਤਿਆਰ ਕਰਾਉਂਦੇ ਹਾਂ, ਉਹਦੇ 'ਚ ਆਪਾਂ ਇੱਕ ਕੁਆਂਟਲ ਪਿੱਛੇ ਸਮਾਨ ਜਿਹੜਾ ਉਹ ਤੋਲ ਕੇ ਜਾਂ ਨਾਪ ਕੇ ਕਹਿ ਲਈਏ ਆਪਾਂ ਪਾਉਂਦੇ ਹਾਂ, ਪਰ ਇਹ ਆਪਾਂ ਨੂੰ ਕੁਝ ਨਹੀਂ ਪਤਾ। ਜਿਹੜਾ ਆਪਾਂ ਆਪ ਤਿਆਰ ਕਰਾਇਆ ਜੀ, ਆਹ ਵੇਖੋ, ਇਹਦੇ ਨਾਲ ਆਪਾਂ ਨੂੰ ਜਿਹੜੇ ਆਪਣੇ ਪਸ਼ੂ ਨੇ ਇਹਨਾਂ ਦੀ ਫੈਟ ਵੀ ਵਧੀ ਹੈ, ਪਲੱਸ ਆਪਾਂ ਨੂੰ ਇਹ ਪਤਾ ਵੀ ਹੈ ਵੀ ਆਪਾਂ ਕੀ ਪਾਇਆ, ਕਿਉਂਕਿ ਆਪਾਂ ਇਹ ਸੋਚ ਕੇ ਦੁੱਧ ਨਹੀਂ ਪ੍ਰੋਡਿਊਸ ਕਰ ਰਹੇ ਕਿ ਆਪਾਂ ਵੇਚਣਾ, ਆਪਾਂ ਇਹ ਸੋਚ ਕੇ ਕਰ ਰਹੇ ਆਪਾਂ ਘਰੇ ਵੀ ਰੱਖਣਾ ਤੇ ਵੇਚਣਾ ਵੀ ਹੈ। ਦੋਵੇਂ ਸੋਚਾਂ ਆਪਾਂ ਜਿਹੜੀਆਂ ਲੈ ਕੇ ਚੱਲ ਰਹੇ ਹਾਂ। ਸੋ ਆਪਾਂ ਪਿਓਰਿਟੀ ਹੈ ਜਿਹੜੀ ਹੈ ਉਹ ਲੈ ਕੇ ਆਉਣੀ ਦੁੱਧ ਦੇ ਵਿੱਚ, ਆਪਣਾ ਜਿਹੜਾ ਮੋਟਿਵ ਹੈ। ਦੇਖੋ ਜੀ, ਹੁਣ ਮੈਂ ਤੁਹਾਨੂੰ ਦੱਸਦਾ ਕੀ ਕੀ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਆਪ ਤਿਆਰ ਕੀਤਾ ਜਿਹੜਾ ਉਹਦੇ ਵਿੱਚ ਪਾਇਆ, ਤੇ ਤੁਸੀਂ ਵੀ ਉਵੇਂ ਤਿਆਰ ਕਰ ਸਕਦੇ ਹੋ। ਤੇ ਪਸ਼ੂਆਂ ਦੀ ਜਿਹੜੀ ਫੈਟ ਆ ਉਹਦਾ ਜਿਹੜੀ ਉਹ ਵੀ ਇਨਕਰੀਜ਼ ਹੋਊਗੀ ਇਹਦੇ ਨਾਲ, ਪਲੱਸ ਓਵਰਆਲ ਹੈਲਥ ਜਿਹੜੀ ਉਹ 'ਤੇ ਵੀ ਕੰਮ ਕਰਦਾ ਜੀ। ਮੈਂ ਹੁਣ ਦੱਸਣ ਲੱਗਾ ਜੀ। ਹਾਂਜੀ ਦੋਸਤੋ, ਜੇ ਆਪਾਂ ਗੱਲ ਕਰੀਏ ਫਾਰਮੂਲੇਸ਼ਨ ਦੀ, ਜਿਹੜਾ ਤੁਹਾਨੂੰ ਦੱਸਿਆ ਸੀ ਕੀ ਕੀ ਸਮਾਨ ਆਪਾਂ ਪਾਉਣਾ ਹੈ ਇੱਕ ਕੁਆਂਟਲ ਦੇ ਵਿੱਚ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਆਪ ਵੀ ਮਤਲਬ ਰਲਾ ਸਕਦੇ ਹੋ ਚੀਜ਼ਾਂ ਘੱਟ ਵੱਧ ਅਕੋਰਡਿੰਗ ਟੂ ਜਿਹੜਾ ਮੌਸਮ, ਮੌਸਮ ਦੇ ਹਿਸਾਬ ਨਾਲ। ਹੁਣ ਜਿਵੇਂ ਆ ਸਿਆਲ, ਆਪਾਂ ਇਹਨਾਂ ਦਿਨਾਂ ਦੇ ਵਿੱਚ ਵੜੇਵੇਂ ਆ ਜਿਹੜੇ ਉਹ ਵੀ ਰਲਾ ਦਿੰਦੇ ਆ। ਦੇਖੋ ਜੀ, ਕੁਆਂਟਲ ਪਿੱਛੇ ਕੋਈ ਜ਼ਿਆਦਾ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਨਹੀਂ ਗੀਆਂ ਜਿਹੜੀਆਂ ਬਹੁਤ ਆਪਾਂ ਨੂੰ ਕੀਮਤੀ ਜਾਂ ਅਲੱਗ-ਅਲੱਗ ਥਾਵਾਂ ਤੋਂ ਇਕੱਠੀਆਂ ਕਰਨੀਆਂ ਪੈਣਗੀਆਂ। ਤਕਰੀਬਨ ਇਹ ਮਿਲ ਹੀ ਜਾਂਦਾ, ਜਿਹੜੀਆਂ ਆਪਣੀਆਂ ਦੁਕਾਨਾਂ ਹੁੰਦੀਆਂ ਨੇ ਨੋਰਮਲ, ਜਿੱਥੋਂ ਆਪਾਂ ਨੂੰ ਖਲ ਵੜੇਵੇਂ ਵਗੈਰਾ ਸਾਰਾ ਕੁਝ ਮਿਲਦਾ। ਸੋ ਗੱਲ ਕਰੀਏ ਆਪਾਂ ਸਭ ਤੋਂ ਪਹਿਲਾਂ ਪੱਚੀ ਕਿਲੋ ਕਣਕ ਲੈ ਲੈਣੀ ਹੈ ਜੀ, ਨੋਟ ਕਰ ਲਓ, ਪੱਚੀ ਕਿਲੋ ਕਣਕ ਤੇ ਪੱਚੀ ਕਿਲੋ ਹੀ ਆਪਾਂ ਜਿਹੜੀ ਹੈ ਮੱਕੀ ਲੈਣੀ ਹੈ। ਪੰਜਾਹ ਕਿਲੋ ਹੋ ਗਿਆ ਜੀ ਸਿੱਧਾ ਸਿੱਧਾ। ਹੁਣ ਬਚਿਆ ਮਗਰ ਪੰਜਾਹ ਕਿਲੋ ਜੀ। ਉਸ ਪੰਜਾਹ ਕਿਲੋ ਦੇ ਵਿੱਚ ਆਪਾਂ ਪੰਦਰਾਂ ਕਿਲੋ ਵੜੇਵੇਂ ਤੇ ਪੰਦਰਾਂ ਕਿਲੋ ਆ ਜਿਹੜੀ ਸਰੋਂ ਦੀ ਖਲ ਆਪਾਂ ਉਹ ਐਡ ਕਰ ਸਕਦੇ ਹਾਂ। ਪੰਜਾਹ ਤੇ ਤੀਹ ਅੱਸੀ ਹੋ ਗਿਆ ਜੀ। ਦਸ ਕਿਲੋ ਜਿਹੜਾ ਚਣਿਆਂ ਦਾ ਛਿਲਕਾ, ਅੱਸੀ ਤੇ ਦਸ ਨੱਬੇ ਹੋ ਗਿਆ ਜੀ। ਬਾਕੀ ਜਿਹੜਾ ਦਸ ਕਿਲੋ ਬਚਿਆ ਉਹ ਸੋਇਆਬੀਨ ਦੀ ਚੂਰੀ ਆਪਾਂ ਰਲਾ ਸਕਦੇ ਹਾਂ ਜਾਂ ਚਣਾ ਚੂਰੀ ਆਉਂਦੀ ਆ ਉਹ ਵੀ ਆਪਾਂ ਐਡ ਕਰ ਸਕਦੇ ਹਾਂ। ਚਣਾ ਚੂਰੀ ਤੇ ਜਾਂ ਸੋਇਆਬੀਨ ਦੀ ਜਿਹੜੀ ਚੂਰੀ ਜੀ ਬਣੀ ਹੁੰਦੀ ਉਹ ਐਡ ਕਰਕੇ ਇਹ ਹੋ ਗਿਆ ਜੀ ਸਾਰਾ ਕੁਆਂਟਲ। ਤੇ ਇਹਦੇ ਵਿੱਚ ਜਿਹੜੀਆਂ ਦੋ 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 ਜਿਹੜੀਆਂ ਚੀਜ਼ਾਂ ਨੇ ਉਹ ਜ਼ਰੂਰ ਐਡ ਕਰਨੀਆਂ ਜੀ। ਇੱਕ ਨਮਕ ਐਡ ਕਰਨਾ ਜੀ ਵਿੱਚ, ਕੁਆਂਟਲ ਦੇ ਵਿੱਚ ਕਿਲੋ ਨਮਕ ਪਾ ਲਓ ਤੇ ਇੱਕ ਮਿੱਠਾ ਸੋਡਾ ਜ਼ਰੂਰ ਵਿੱਚ ਪਾਉਣਾ ਜੀ ਆਪਾਂ। ਤੇ ਕੁਆਂਟਲ ਦੇ ਪਿੱਛੇ ਆਪਾਂ ਕਿਲੋ ਮਿੱਠਾ ਸੋਡਾ ਪਾ ਸਕਦੇ ਹਾਂ ਜੀ, ਤੇ ਇਹ ਐਡ ਕਰੋ। ਮਿੱਠਾ ਸੋਡਾ ਪਾਉਣ ਦਾ ਇਹ ਫਾਇਦਾ ਜੀ, ਜਿਹੜੇ ਆ ਡਾਈਜੈਸਟਿਵ ਸਿਸਟਮ ਆ ਇਹਨਾਂ ਦਾ ਬੜਾ ਵਧੀਆ ਰਹਿੰਦਾ, ਪਾਚਨ ਸ਼ਕਤੀ ਨੂੰ ਮਤਲਬ ਪਚਾਉਣ ਦੇ ਵਿੱਚ ਥੋੜ੍ਹਾ ਜਿਹਾ ਸਹਾਈ ਹੁੰਦਾ ਜੀ ਜਿਹੜਾ ਵੀ ਆਪਾਂ ਦਾਣਾ ਤਿਆਰ ਕਰਾਉਂਦੇ ਆ। ਸੋ ਇਸ ਮੈਥਡ ਨਾਲ ਮੈਂ ਤੇ ਤਿਆਰ ਕਰਾ ਰਿਹਾ ਜੀ, ਤੇ ਬਾਕੀ ਬਾਬਾ ਜੀ ਦੀ ਕਿਰਪਾ ਨਾਲ ਮੇਰੀ ਤੇ ਫੈਟ ਜਿਹੜੀ ਹੈ ਜਿਹੜੀ ਇਨਕਰੀਜ਼ ਹੋਈ ਆ। ਤੇ ਇਹ ਪਾਉਣ ਤੋਂ ਬਾਅਦ ਮਤਲਬ ਕੁਝ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਅਸਰ ਜਿਹੜਾ ਨਜ਼ਰ ਆਊ। ਵੇਖੋ, ਆਪਾਂ ਦੋਸਤੋ ਬਾਜ਼ਾਰੋਂ ਲੈਂਦੇ ਆ ਜਾਂ ਬਣਿਆ ਬਣਾਤਾ, ਆਪਾਂ ਕਿਤੇ ਨਾ ਕਿਤੇ ਕੌਂਚ ਕਰ ਜਾਂਦੇ ਆ ਵੀ ਯਾਰ ਕਿੱਥੇ ਬਣਾਵਾਂਗੇ, ਕਿੱਥੇ ਜਾਵਾਂਗੇ, ਹਨਾ, ਚੱਕੀ ਵਗੈਰਾ ਤੇ ਆਪਾਂ ਨੂੰ ਜਾਣਾ ਪੈਂਦਾ ਬਣਾਉਣ ਲਈ। ਪਰ ਇਸ ਚੀਜ਼ ਨੂੰ ਥੋੜ੍ਹਾ ਅਵਾਇਡ ਕਰਿਆ ਕਰੀਏ ਆਪਾਂ। ਜੇ ਪਸ਼ੂ ਰੱਖੇ ਆ, ਵੇਖੋ ਕੋਈ ਵੀ ਕੰਮ ਆ ਸ਼ੌਂਕ ਨਾਲ ਹੁੰਦਾ ਜੀ, ਤੇ ਸ਼ੌਂਕ ਨਾਲ ਕਰੀਏ। ਮੈਂ ਤਰੀਕਾ ਵੈਸੇ ਮੈਨੂੰ ਮੈਂ ਇਹ ਕਹਿ ਕੇ ਵੈਸੇ ਮੈਂ ਆਪਦਾ ਇੱਕ ਐਕਸਪੀਰੀਅੰਸ ਸ਼ੇਅਰ ਕੀਤਾ ਜੀ, ਹੋ ਸਕਦਾ ਕਿ ਮੇਰੇ ਤੋਂ ਪਹਿਲਾਂ ਵੀ ਕੁਝ ਕਿਸਾਨ ਵੀਰ ਜਾਂ ਜਿਹੜੇ ਵੀਰ ਡੇਅਰੀ ਫਾਰਮਰ ਨੇ ਉਹ ਇਹ ਤਰੀਕਾ ਵਰਤਦੇ ਹੋਣ, ਪਰ ਮੈਨੂੰ ਇਹ ਵਧੀਆ ਲੱਗਾ ਜੀ। ਸੋ ਆਪਾਂ ਆਪਣੇ ਹਿਸਾਬ ਨਾਲ ਚੀਜ਼ਾਂ ਜਿਹੜੀਆਂ ਕਸਟਮਾਈਜ਼ ਵੀ ਕਰ ਸਕਦੇ ਹਾਂ, ਵਧਾ ਘਟਾ ਵੀ ਸਕਦੇ ਹਾਂ ਅਕੋਰਡਿੰਗ ਟੂ ਮੌਸਮ। ਹੁਣ ਜਿਵੇਂ ਅੱਗੇ ਗਰਮੀ ਆ ਜਾਊਗੀ, ਹੋਰ ਤਿੰਨ ਕੁ ਮਹੀਨਿਆਂ, ਢਾਈ ਤਿੰਨ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਮੌਸਮ ਨੇ ਕਾਫੀ ਜਿਹੜੀ ਇਹ ਕਰਵਟ ਲੈ ਲੈਣੀ। ਹੁਣ ਆਪਾਂ ਜਿਵੇਂ ਜਨਵਰੀ ਦੇ ਅੱਧ ਤੋਂ ਅੱਗੇ ਚਲੇ ਗਏ ਹਾਂ ਜੀ, ਸੋ ਉਸ ਹਿਸਾਬ ਨਾਲ ਤੁਸੀਂ ਕਸਟਮਾਈਜ਼ ਕਰ ਸਕਦੇ ਹੋ ਤੇ ਪਸ਼ੂਆਂ ਨੂੰ ਦੇ ਸਕਦੇ ਹੋ। ਮੈਂ ਇਹੀ ਕਹਿੰਦਾ ਵੀ ਜੇ ਵੀ ਕੰਮ ਕਰਨਾ ਨਾ ਕੋਈ ਸ਼ੌਂਕ ਨਾਲ ਕਰੋ, ਚੰਗੀ ਤਰ੍ਹਾਂ ਕਰੋ, ਤੇ ਇਹ ਕੌਂਚ ਨਾ ਕਰਿਆ ਕਰੋ ਸਾਨੂੰ ਚੱਕੀ ਤੇ ਜਾਣਾ ਪਊਗਾ। ਬਣਿਆ ਬਣਾਤਾ ਲੈ ਆਉਂਦੇ ਹਾਂ, ਖਰੇ ਉਹਦੇ ਵਿੱਚ ਕੀ ਪਾਇਆ ਕੀ ਨਾ, ਕਿੰਨਾ ਵੱਧ ਪਾ ਕੇ ਫਲਾਵਟ 'ਚ ਲਿਆਂਦੀ ਹੋਵੇ ਚੀਜ਼।
ਹਰ ਇੱਕ ਮਤਲਬ ਕੋਈ ਬੰਦਾ ਮਾੜਾ ਬਣਾ ਕੇ ਨਹੀਂ ਵੇਚ ਰਿਹਾ, ਹਰੇਕ ਨੂੰ ਨਹੀਂ ਕਹਿ ਸਕਦੇ, ਪਰ ਹੋ ਸਕਦਾ ਕਿ ਕਈ ਕੀਮਤੀ ਚੀਜ਼ਾਂ ਆਪਾਂ ਜਿਹੜੀਆਂ ਵਿੱਚ ਪਾਉਂਦੇ ਆ, ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਊ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਜਿਹੜੀਆਂ ਕੀਮਤੀ ਚੀਜ਼ਾਂ ਆਪਾਂ ਲੈ ਕੇ ਪਾਉਂਦੇ ਆ, ਉਹ ਆਪਾਂ ਆਪ ਧਿਆਨ ਨਾਲ, ਚੰਗੀ ਇੱਕ ਹੁੰਦੀ ਚੀਜ਼ ਆਪਾਂ ਵੇਖ ਕੇ ਲਿਆਉਣੀ ਕਿ ਖਲ ਦੇ ਵਿੱਚ ਜਿਹੜੀ ਸਰੋਂ ਦੀ ਲੈ ਰਹੇ ਆ ਉਹਦੇ 'ਚ ਤੇਲ ਵੀ ਹੈਗਾ ਕਿ ਨਹੀਂ, ਕਿ ਬਿਲਕੁਲ ਸੁੱਕੀ ਆ, ਮਤਲਬ ਪਾਪੜ ਹੀ ਬਣਿਆ ਪਿਆ। ਵੜੇਵੇਂ ਲੈ ਰਹੇ ਆ, ਵੜੇਵਿਆਂ ਦੇ ਵਿੱਚ ਕੋਈ ਤੇਲ ਦੀ ਮਾਤਰਾ ਹੈਗੀ ਕਿ ਮਤਲਬ ਸੁੱਕੇ ਆ। ਇਸ ਚੀਜ਼ ਇਹ ਚੀਜ਼ਾਂ ਸਾਰੀਆਂ ਜਿਹੜੀਆਂ ਇਹ ਵੇਖ ਕੇ ਆਪਾਂ ਆਪ ਬਾਜ਼ਾਰ ਤੋਂ ਲਿਆਣ ਕੇ ਖਰੀਦੀਏ, ਖਰੀਦ ਕੇ ਲਿਆਣ ਕੇ ਫਿਰ ਆਪਾਂ ਆਪਾਂ ਚੱਕੀ ਤੇ ਲੈ ਕੇ ਜਾਈਏ। ਇੱਕ ਕੁਆਂਟਲ ਜ਼ਰੂਰ ਪਾ ਕੇ ਵੇਖਿਓ ਜੀ। ਬਾਕੀ ਤੁਸੀਂ ਆਪਣੇ ਆਪਣੇ ਡੰਗਰ ਦਾ, ਹਰੇਕ ਨੂੰ ਆਪਣੇ ਆਪਣੇ ਪਸ਼ੂ ਦਾ ਭੇਤ ਹੁੰਦਾ ਵੀ ਪਾਓ। ਇਹ ਮੈਨੂੰ ਐ ਸੀ ਜਦੋਂ ਬਣਾਇਆ ਸੀ ਕਿ ਖਰੇ ਮੈਂ ਦੂਜਾ ਪਾ ਰਿਹਾ, ਮੇਰੇ ਪਸ਼ੂ ਖਾਣ ਕਿ ਨਾ ਖਾਣ, ਪਰ ਪਹਿਲੀ ਪਹਿਲੀ ਵਾਰ ਜਦੋਂ ਮੈਂ ਬਾਟੀਆਂ ਜਿਹੜੀਆਂ ਵੀ ਮਿਣਤੀ ਵਾਲੀਆਂ ਰੱਖੀਆਂ, ਜਿੰਨੀ ਜਿੰਨੀ ਮੈਂ ਪਾਉਣਾ ਇਹਨਾਂ ਨੂੰ, ਤੇ ਇਹਨਾਂ ਨੇ ਬੜਾ ਵਧੀਆ ਖਾਧਾ ਸੀ। ਕੋਈ ਟੇਸਟ ਦਾ ਖਾਸ ਫਰਕ ਨਹੀਂ ਪਿਆ ਸੀ, ਮਤਲਬ ਹਲਕਾ ਫੁਲਕਾ ਤੇ ਉੱਨੀ ਇੱਕੀ ਦਾ ਹੁੰਦਾ ਹੀ ਹੈ ਜੀ ਫਰਕ ਟੇਸਟ ਦਾ, ਪਰ ਬਿਲਕੁਲ ਪਸ਼ੂਆਂ ਨੇ ਵਧੀਆ ਖੁਸ਼ ਹੋ ਕੇ ਖਾਧਾ ਸੀਗਾ। ਹੁਣ ਨੰਬਰ ਦੋ ਗੱਲ ਆ ਗਈ ਜੀ ਆਪਾਂ ਪਾਉਣਾ ਕਿਵੇਂ ਆ। ਇੱਕ ਮੈਂ ਵੇਖਿਆ ਜੀ ਆਪਾਂ ਦਬਾ ਦਬ ਖਿਲਾਰ ਕੇ ਨਾ ਪੱਠਿਆਂ ਸਾਰਿਆਂ 'ਚ ਖਿਲਾਰਨਾ ਨਹੀਂ ਗਾ ਇਹਨੂੰ, ਸਾਰਿਆਂ ਨੂੰ ਖਿਲਾਰ ਦਿੰਦੇ ਹੋ, ਫਿਰ ਕਿਤੇ ਨਾ ਕਿਤੇ ਜਦੋਂ ਡੰਗਰ ਵਿੱਚ ਪਸ਼ੂ ਜਿਹੜੇ ਮੂੰਹ ਮਾਰਦੇ ਨਾ ਖੁਰਲੀ ਦੇ ਵਿੱਚ, ਇਹ ਜਿਹੜਾ ਆਪਣਾ ਦਾਣਾ ਹੁੰਦਾ ਉਹ ਥੱਲੇ ਚਲੇ ਜਾਂਦਾ। ਫਿਰ ਉਹ ਥੱਲੇ ਕਿਤੇ ਨਾ ਕਿਤੇ ਪੱਠਿਆਂ ਦੀ ਸਲਾਬ ਨਾਲ ਸਿਆਲਾਂ ਦੇ ਵਿੱਚ ਜ਼ਿਆਦਾ ਕਰਕੇ ਉਹ ਕਿਤੇ ਨਾ ਕਿਤੇ ਜੰਮਣਾ ਸ਼ੁਰੂ ਹੋ ਜਾਂਦਾ, ਜੋ ਕਿ ਕਿਤੇ ਨਾ ਕਿਤੇ ਫੰਗਸ ਬਣ ਜਾਂਦੀ ਹੈ। ਉਹਦਾ ਆਪਾਂ ਖਾਸ ਧਿਆਨ ਰੱਖਣਾ। ਮਤਲਬ ਉੱਪਰ ਉੱਪਰ ਵਾਲੀ, ਜਿਵੇਂ ਹੁਣ ਆਪਾਂ ਪੱਠਿਆਂ ਦੀ ਐਡੀ ਤਹਿ ਆ ਜੀ ਖੁਰਲੀ ਦੇ ਵਿੱਚ, ਐਡੀ ਤਾਂ ਲੱਗ ਹੀ ਜਾਂਦੀ ਜਦੋਂ ਆਪਾਂ ਪਾਉਂਦੇ ਹਾਂ। ਉੱਪਰ ਉੱਪਰ ਵਾਲੀ ਤਹਿ ਦੇ ਵਿੱਚ ਕੋਸ਼ਿਸ਼ ਕਰੀਏ ਕਿ ਥੱਲਿਓਂ ਜਿਹੜੀਆਂ ਦੋ ਤਿੰਨ ਤਹਿਆਂ ਛੱਡ ਕੇ ਉੱਪਰ ਵਾਲੀਆਂ ਦੋ ਤਿੰਨ ਤਹਿਆਂ ਦੇ ਵਿੱਚ ਰਲਾ ਦਈਏ, ਤਾਂ ਜੋ ਪਸ਼ੂ ਦੇ ਅੰਦਰ ਪੱਠੇ ਵੀ ਉਹ ਟੇਸਟ ਨਾਲ ਪਸ਼ੂ ਜਿਹੜਾ ਜ਼ਿਆਦਾ ਖਾ ਲੈਂਦਾ, ਵਧੀਆ ਖਾ ਲੈਂਦਾ, ਤੇ ਅੰਦਰ ਵੀ ਜਾਵੇ ਤੇ ਵਧੀਆ ਅਸਰ ਹੋਵੇ। ਸੋ ਦੋਸਤੋ, ਇਹ ਹੈ ਜੀ ਮੇਰਾ ਨਿੱਕਾ ਜਿਹਾ ਫਾਰਮੂਲਾ ਜਿਹੜਾ ਆਪਾਂ ਤਿਆਰ ਕੀਤੀ ਹੈ ਜੀ, ਤੇ ਮੇਰੇ ਹਿਸਾਬ ਨਾਲ I hope ਕਿ ਤੁਸੀਂ ਵੀ ਇਸ ਤਰ੍ਹਾਂ ਹੀ ਤਿਆਰ ਕਰਦੇ ਹੋਵੋਗੇ। ਨਹੀਂ ਕੀਤਾ ਤੇ ਤੁਸੀਂ ਇਹ ਨੋਟ ਕਰਕੇ ਕਰ ਸਕਦੇ ਹੋ, ਫੈਟ ਦਾ ਜ਼ਰੂਰ ਫਰਕ ਪਊਗਾ। ਬਾਕੀ ਪਸ਼ੂ ਤੇ ਵੀ ਡਿਪੈਂਡ ਕਰਦਾ ਜੀ, ਕਈ ਪਸ਼ੂ ਹੁੰਦੇ ਆ ਕਿਸੇ ਥਾਂ ਤੇ ਜਾ ਕੇ ਉਹਨਾਂ ਦੀ ਫੈਟ ਜਿਹੜੀ ਸਟੇਬਲ ਹੋ ਜਾਂਦੀ ਹੈ, ਨਹੀਂ ਵੀ ਇਨਕਰੀਜ਼ ਹੁੰਦੀ, ਤੇ ਕਈਆਂ ਦੀ ਵੈਸੇ ਮੋਸਟਲੀ ਤਾਂ ਇਨਕਰੀਜ਼ ਹੋ ਜਾਂਦੀ, ਵੱਧ ਜਾਂਦੀ ਹੈ ਜੀ। ਦੋਸਤੋ, ਇਹ ਸੀਗਾ ਤਰੀਕਾ ਜੀ, ਇਸ ਤਰੀਕੇ ਨੂੰ ਅਪਣਾਓ, ਆਪਣੇ ਪਸ਼ੂਆਂ ਦੀ ਚੰਗੀ ਤਰ੍ਹਾਂ ਕੇਅਰ ਕਰੋ। ਡਿਵਰਮਿੰਗ ਤੇ ਵੀਡੀਓ ਪਾਈ ਹੈ ਜੀ, ਇਹ ਵੀਡੀਓ ਤੋਂ ਪਹਿਲਾਂ ਜਿਹੜੀ ਵੀਡੀਓ ਪਈ ਹੈ ਡਿਵਰਮਿੰਗ ਤੇ ਪਈ, ਉਹ 'ਚ ਦੱਸਿਆ ਕਿ ਗੱਬਣ ਜਿਹੜਾ ਪਸ਼ੂ ਹੈ, ਜਿਹੜੀਆਂ ਮੱਝਾਂ ਜਾਂ ਗਾਵਾਂ, ਉਹਨਾਂ ਨੂੰ ਕਿਹੜੀ ਆਪਾਂ ਦੇਣੀ ਆ, ਜਿਹੜੀਆਂ ਬੋਲਸ ਗੋਲੀਆਂ ਦੇਣੀਆਂ ਨੇ ਡਿਵਰਮਿੰਗ ਕਰਨ ਵਾਸਤੇ, ਜਿਹਨੂੰ ਆਪਾਂ ਜੂਨਾ ਜਾਂ ਪੇਟ ਦੇ ਕੀੜੇ ਕਹਿ ਦਿੰਦੇ ਆ। ਤੇ ਇਹ ਤੁਹਾਨੂੰ ਆਪਾਂ ਆਪਣੇ ਦਾਣੇ ਬਾਰੇ ਦੱਸਤਾ। ਇਸ ਤਰ੍ਹਾਂ ਦੇ ਹੋਰ ਅਪਡੇਟ ਲੈ ਕੇ ਆਉਣ ਦੀ, ਚੰਗੀਆਂ ਚੰਗੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਸਾਰੇ ਕਿਸਾਨ ਭਰਾਵਾਂ ਨਾਲ, ਤਾਂ ਜੋ ਹੋਰ ਵੀ ਸਾਰੇ ਜਣੇ ਦੇਖ ਸਕਣ। ਤੇ ਕਮੈਂਟ ਜਰੂਰ ਕਰਕੇ ਦੱਸਿਓ ਜੀ ਕਿੱਦਾਂ ਦੀ ਲੱਗੀ ਆਪਣੀ ਅੱਜ ਦੀ ਇਹ ਛੋਟੀ ਜਿਹੀ ਵੀਡੀਓ। ਸੋ ਬਾਕੀ ਦੋਸਤੋ ਧੰਨਵਾਦ ਜੀ, ਆਪਣੇ ਡੰਗਰਾਂ ਦੀ ਪੂਰੀ ਕੇਅਰ ਰੱਖੋ, ਠੰਡ ਬਹੁਤ ਹੈ। ਓਕੇ ਜੀ।